ਕੋਈ ਦਸ ਸਾਲ ਤੋਂ, ਕੋਈ ਬਾਰਾਂ ਸਾਲ ਤੋਂ ਜੰਗਲਾਤ ਮਹਿਕਮੇ 'ਚ ਕਰਮਚਾਰੀ ਕੰਮ ਕਰਦੇ ਸੀ, ਪਰ ਪੱਕਾ ਨਹੀਂ ਪਤਾ ਸੀ ਕਿ ਕਿੰਨਾ ਚਿਰ ਰਵਾਂਗੇ ਮਹਿਕਮੇ 'ਚ। ਸੇਫਟੀ ਤੇ ਸਿਕਿਉਰਿਟੀ ਨਹੀਂ ਸੀ। ਤਾਂ ਫਿਰ ਜਦੋਂ ਅਸੀਂ ਫੋਲੋ ਕੀਤਾ ਸਾਰਾ ਪ੍ਰੋਸੈਸ, ਕੋਰਟਾਂ 'ਚ ਵੀ ਕੇਸ ਚੱਲਦੇ ਸੀ, ਅਸੀਂ ਸਰਕਾਰਾਂ ਵੱਲੋਂ ਵੱਡੇ ਵਕੀਲ ਭੇਜੇ, ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਉਹਨੂੰ ਬੁਲਾ ਲਿਆ ਇੱਥੇ। ਨੌ ਸੌ ਬਿਆਲੀ ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਬਰਦਾਰ, ਡਿਵੀਜ਼ਨ ਰੂਪਨਗਰ, ਰੇਂਜ ਰੂਪਨਗਰ, ਬਲਾਕ ਪੁਰਖਾਲੀ ਵਿੱਚ ਮੈਂ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਜੀ ਜੰਗਲਾਤ ਮਹਿਕਮੇ ਵਿੱਚ। ਜੋ ਸਾਨੂੰ ਅੱਜ ਤੱਕ ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ ਜੀ। ਜੋ ਭਗਵੰਤ ਮਾਨ ਸਰਕਾਰ ਨੇ ਸਾਨੂੰ ਵਾਅਦਾ ਕਰਿਆ ਤਾ ਵੋਟਾਂ ਮੁਤਾਬਕ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਿਆ ਜਾਊਗਾ, ਇਹ ਸਰਕਾਰ ਨੇ ਸਾਡਾ ਵਾਅਦਾ ਪੂਰਾ ਕਰਿਆ ਜੀ। ਜੰਗਲਾਤ ਵਿੱਚ, ਜੰਗਲਾਂ ਵਿੱਚ ਕੰਮ ਪਲਾਂਟੇਸ਼ਨਾਂ ਦਾ, ਬਰਸਾਤ ਅਸੀਂ ਗਰਮੀਆਂ ਵਿੱਚ ਅੱਗਾਂ ਉੱਗਾਂ ਲੱਗ ਜਾਂਦੀਆਂ ਜੀ, ਜਦ ਵੀ ਅਸੀਂ ਬਹੁਤ ਗਰਮੀਆਂ ਵਿੱਚ ਕੰਮ ਕਰਦੇ ਅੱਗ ਬੁਝਾਉਣ ਦਾ। ਉਹ ਤੋਂ ਬਾਅਦ ਅਸੀਂ ਪਲਾਂਟੇਸ਼ਨਾਂ ਦਾ ਕੰਮ ਗਰਮੀਆਂ ਵਿੱਚ ਕਰਦੇ, ਟਰੈਂਚਾਂ ਪੱਟਣ ਦਾ, ਬਰਸਾਤ ਵਿੱਚ ਅਸੀਂ ਬੂਟੇ ਲਾਉਣ ਦਾ ਕੰਮ ਕਰਦੇ ਜੀ। ਬਹੁਤ ਵਧੀਆ ਸਾਡੀਆਂ ਪਲਾਂਟੇਸ਼ਨਾਂ ਹੋ ਰਹੀਆਂ ਜੀ। ਹਰੇਕ ਡਿਪਾਰਟਮੈਂਟ ਦੇ ਵਿੱਚ ਸਰਕਾਰ ਪੱਕੇ ਕਰ ਰਹੀ ਹੈ। ਬਾਕੀ ਕੁਛ ਡਿਪਾਰਟਮੈਂਟ ਜਿਹੜੇ ਰਹਿ ਗਏ, ਇਹਨਾਂ ਨੂੰ ਵੀ ਸਰਕਾਰ ਵਾਅਦੇ ਮੁਤਾਬਕ ਪੱਕਾ ਕਰੂਗੀ। ਅੱਗੇ ਵਾਸਤੇ ਵੀ ਸਰਕਾਰ ਇਹ ਇਹੀ ਸਰਕਾਰ ਆਉਣੀ ਚਾਹੀਦੀ, ਇਹੀ ਸਰਕਾਰ ਬਣਨੀ ਚਾਹੀਦੀ। ਬਹੁਤ ਬਹੁਤ ਧੰਨਵਾਦ ਹੈ ਸਾਡਾ ਸਰਕਾਰ ਅੱਗੇ।
ਮੇਰਾ ਨਾਮ ਸ਼ਕਤੀ ਕੁਮਾਰ ਹੈ ਜੀ। ਮੇਰੇ ਪਿਛਲੇ ਪੰਦਰਾਂ ਸਾਲ ਤੋਂ ਮੈਂ ਲੱਗਾ ਹੋਇਆ ਸੀ ਉਰੇ। ਸਰ, ਕਿਸੇ ਸਰਕਾਰ ਨੇ ਇੰਨਾ ਟਾਈਮ ਹੋ ਗਿਆ, ਕਿਸੇ ਨੇ ਨਹੀਂ ਪੁੱਛਿਆ, ਕੋਈ ਪੱਕੇ ਜਾਂ ਕੱਚੇ। ਇਹ ਭਗਵੰਤ ਮਾਨ ਦੀ ਸਰਕਾਰ ਆਈ ਤੇ ਬਹੁਤ ਵਧੀਆ ਕੰਮ ਹੋਇਆ ਜੀ, ਜੋ ਸਾਡੀ ਸੁਣਵਾਈ ਕਰੀ ਹੋਈ, ਪੱਕੇ ਕਰੇ ਹੋਏ ਜੀ। ਜਿਹੜੇ ਇਹਨਾਂ ਨੇ ਕਰੇ ਆ ਕੰਮ, ਬਹੁਤ ਸ਼ਲਾਘਾਯੋਗ ਹੈ ਜੀ। ਪੰਜਾਬ ਦੇ ਵਿੱਚ ਪਹਿਲੀ ਵਾਰ ਸਰਕਾਰ ਆਈ ਹੈ ਜੀ ਇਹ ਜੀ। ਅਸੀਂ ਹਰ ਵੇਲੇ ਸਰਕਾਰ ਦੇ ਨਾਲ ਖੜ੍ਹੇ ਹਾਂ ਜੀ। ਗਰੀਬ ਬੰਦਿਆਂ ਦੀ ਸੁਣਵਾਈ ਕਰਦੀ ਹੈ ਜੀ ਸਰਕਾਰ। ਮੇਰੇ ਔਰ ਮੇਰੇ ਪਰਿਵਾਰ ਵੱਲੋਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ।